ਅੱਜ ਕੱਲ੍ਹ ਸਵੇਰੇ ਸਵੇਰੇ ਛੇਤੀ ਉੱਠ ਨਹੀਂ ਹੁੰਦਾ, ਕਿਉਂਕਿ ਠੰਡ ਦਾ ਮੌਸਮ ਹੈ ਨਾ, ਤੇ ਡੈਡੀ ਕਹਿੰਦਾ ਸਲੂਨ ਨੂੰ ਟਾਈਮ ਨਾਲ ਜਾਇਆ ਕਰ। ਤੇ ਅਸੀਂ ਅੱਜ ਗੁੱਟ ਤੇ ਬੰਨ੍ਹ ਲਿਆ ਘੜੀ ਨੂੰ, ਤੇ ਅਸੀਂ ਜਾਵਾਂਗੇ ਅੱਜ ਟਾਈਮ ਤੇ ਸਲੂਨ ਨੂੰ। ਤੇ ਫਿਰ ਅਸੀਂ ਆ ਗਏ ਬ੍ਰਹਮਪੁਰ ਵਾਲੇ ਮੇਨ ਰੋਡ ਤੇ। ਮੇਨ ਰੋਡ ਤੇ ਆਉਣ ਤੋਂ ਬਾਅਦ ਫਿਰ ਅਸੀਂ ਆਪਣੀ ਦੁਕਾਨ ਦਾ ਥੋੜ੍ਹਾ ਜਿਹਾ ਵਲੋਗ ਬਣਾਇਆ ਛੋਟਾ ਜਿਹਾ। ਮੇਨ ਰੋਡ ਤੋਂ ਸਿੱਧੀ ਸੀਮੈਂਟ ਵਾਲੀ ਇਹ ਗਲੀ ਆ। ਅਸੀਂ ਆਪਣੀ ਆਈਡੀ ਤੇ ਪੂਰੀ ਵੀਡੀਓ ਪਾਈ ਹੋਈ ਹੈ ਐਡਰੈਸ ਦੀ, ਉਹ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜਦੋਂ ਮਰਜ਼ੀ। ਸਲੂਨ ਫਿਰ ਅਸੀਂ ਕੀਤਾ ਓਪਨ, ਐਡਵਾਂਸ ਸਾਨੂੰ ਫੋਨ ਆ ਗਏ ਸੀਗੇ ਕਸਟਮਰ ਦਾ। ਫਿਰ ਇਹ ਚੋਬਰ ਦਾ ਅਸੀਂ ਕੀਤੀ 0 ਨੰਬਰ ਦੀ ਫੇਡ, ਚੈੱਕ ਕਰੋ ਜ਼ਰਾ ਹੇਅਰ ਕੱਟ। ਉਸ ਤੋਂ ਬਾਅਦ ਆਹ ਭਾਜੀ ਉਹਨਾਂ ਦੀ ਵੀ ਅਸੀਂ ਕੀਤਾ ਜ਼ੀਰੋ ਫੇਡ। ਕੰਮ 'ਚ ਫਿਰ ਅਸੀਂ ਹੋ ਗਏ ਬਹੁਤ ਹੀ ਜ਼ਿਆਦਾ ਬਿਜ਼ੀ। ਬਿਜ਼ੀ ਹੋਣ ਕਰਕੇ ਸਾਤੋਂ ਅੱਗੇ ਦੇ ਵਲੋਗ ਨਹੀਂ ਬਣੇ। ਫਿਰ ਅਸੀਂ ਕੀਤੀ ਥੋੜ੍ਹੀ ਸਫਾਈ। ਸਫਾਈ ਕਰਨ ਤੋਂ ਬਾਅਦ ਫਿਰ ਮੈਂ ਸੋਚਿਆ ਰੋਟੀ ਵੀ ਨਾਲ ਹੀ ਖਾ ਲੈਂਦੇ ਹਾਂ। 3 ਵੱਜ ਗਏ ਆ। ਰੋਟੀ ਖਾਣ ਤੋਂ ਬਾਅਦ ਅਸੀਂ ਦੇਖਿਆ ਸ਼ਾਮ ਦਾ ਵਿਊ। ਉਸ ਤੋਂ ਬਾਅਦ ਆ ਚੋਬਰ ਆ ਗਿਆ, ਕਹਿੰਦਾ ਭਾਜੀ ਆਪਣੇ ਹਿਸਾਬ ਨਾਲ ਕਰ ਦਿਓ ਫੇਡ। ਫਿਰ ਅਸੀਂ ਮੁਲਟ ਫੇਡ ਕਰ ਦਿੱਤਾ ਤੇ ਦੋ ਟੈਟੂ ਵੀ ਪਾ ਦਿੱਤੇ ਨੇ ਭਾਜੀ ਉਹਨਾਂ ਦੇ। ਫਿਰ ਅਸੀਂ ਫੋਨ ਕੀਤਾ ਆਪਣੇ ਬਾਈ ਜੱਸੀ ਨੂੰ, ਜਿਗਰੀ ਯਾਰ ਨੂੰ।
ਯਾਰਾਂ ਦੀ ਹਾਕ ਵੱਜੀ ਤੋਂ ਲਾਵਾਂ ਤੇ ਉੱਠ ਖੜਦੇ ਆ। ਇਹ ਸ਼ੁਕਰ ਹੈ ਕਿ ਘਰਾਂ ਤੋਂ ਉੱਠ ਕੇ ਆ ਗਿਆ।
ਵਿੱਕੀ ਸੀਗੀ ਸਾਡੀ ਖਰਾਬ, ਉਹ ਲੈ ਕੇ ਆਉਣੀ ਸੀਗੀ ਪੱਟੀ ਤੋਂ। ਫਿਰ ਅਸੀਂ ਪਹੁੰਚ ਗਏ ਮਕੈਨਿਕ ਦੀ ਦੁਕਾਨ ਤੇ। ਵਿੱਕੀ ਸਾਡੀ ਹੋ ਗਈ ਸੀਗੀ ਪੂਰੀ ਮੋਡੀਫਾਈ।
ਆਪਾਂ ਤਾਂ ਘਰ ਵੀ ਪੁੱਜ ਗਏ ਫਲਾਈ ਕਰਕੇ ਵਿੱਕੀ ਤੇ। ਦਾ ਵਲੋਗ ਕੀਤਾ ਅਸੀਂ ਖਤਮ, ਚਿੰਤਾ ਮਾਮਾ ਨੂੰ ਦੇਖਦੇ ਹੋਏ। ਸੋ ਗਾਇਸ, ਕਿਵੇਂ ਲੱਗਿਆ ਮੇਰਾ ਵਲੋਗ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ।